ਦੋਸਤੋ, ਅੱਜ ਗੱਲ ਕਰਾਂਗੇ ਉਸ ਇਨਸਾਨ ਦੀ ਜੋ ਇਨਸਾਨ ਦਾ ਮਾਸ ਖਾਂਦਾ ਸੀ, ਜਿਸ ਨੇ ਕਹਿੰਦੇ ਨੇ ਕਿ ਛੇ ਲੱਖ ਤੋਂ ਵੱਧ ਕਤਲ ਕਰਵਾ ਦਿੱਤੇ ਸਨ। ਇੱਕ ਵਾਰੀ ਇਸ ਦੀ ਪਤਨੀ ਵੱਲੋਂ ਫਰਿੱਜ ਨੂੰ ਖੋਲ੍ਹਿਆ ਗਿਆ ਤਾਂ ਉਸ ਦੇ ਵਿੱਚ ਉਸ ਦੇ ਪਹਿਲੇ ਪਤੀ ਦਾ ਸਿਰ ਪਿਆ ਸੀ। ਇਹ ਉਹੀ ਤਾਨਾਸ਼ਾਹ ਹੈ ਜਿਸ ਨੇ ਏਸ਼ੀਆਈ ਲੋਕਾਂ ਨੂੰ ਨੱਬੇ ਦਿਨਾਂ ਦੇ ਵਿੱਚ ਯੁਗਾਂਡਾ ਦੇਸ਼ ਛੱਡਣ ਲਈ ਕਹਿ ਦਿੱਤਾ ਸੀ। ਮੈਂ ਗੱਲ ਕਰ ਰਹੀ ਹਾਂ ਖੌਫਨਾਕ, ਨਿਰਦਈ, ਤਾਨਾਸ਼ਾਹ ਕਸਾਈ ਈਡੀ ਅਮੀਨ ਦੀ। ਈਡੀ ਅਮੀਨ ਫੌਜ ਦੇ ਵਿੱਚ ਇੱਕ ਸਹਾਇਕ ਰਸੋਈਏ ਵਜੋਂ ਭਰਤੀ ਹੁੰਦਾ ਹੈ ਤੇ ਹੌਲੀ-ਹੌਲੀ ਤਰੱਕੀ ਪਾਉਂਦਾ ਹੋਇਆ ਉਹ ਉੱਥੋਂ ਦੀ ਆਰਮੀ ਦਾ ਚੀਫ ਬਣ ਜਾਂਦਾ ਹੈ। ਕਹਿੰਦੇ ਹੈ ਕਿ ਇਹ ਬਾਕਸਿੰਗ ਦਾ ਇੱਕ ਚੈਂਪੀਅਨ ਖਿਡਾਰੀ ਸੀ ਜੋ ਕਿ ਹੈਵੀਵੇਟ ਬਾਕਸਿੰਗ ਕਰਦਾ ਸੀ ਤੇ ਇਸ ਨੇ ਨੌਂ ਵਾਰੀ ਚੈਂਪੀਅਨਸ਼ਿਪ ਨੂੰ ਜਿੱਤਿਆ ਸੀ ਤੇ ਇਸ ਨੂੰ ਕੋਈ ਹਰਾ ਨਹੀਂ ਸੀ ਸਕਦਾ। ਇਸ ਦਾ ਕੱਦ ਛੇ ਫੁੱਟ ਚਾਰ ਇੰਚ ਸੀ ਤੇ ਭਾਰ ਇੱਕ ਸੌ ਪੈਂਤੀ ਕਿਲੋ। ਦਰਸ਼ਕੋ, ਇਹ ਹੌਲੀ-ਹੌਲੀ ਤਰੱਕੀ ਪਾਉਂਦਾ ਹੋਇਆ ਜਦੋਂ ਆਰਮੀ ਦਾ ਚੀਫ ਬਣ ਜਾਂਦਾ ਹੈ, ਉਦੋਂ ਉੱਨੀ ਸੌ ਇਕਹੱਤਰ ਦੇ ਵਿੱਚ ਯੁਗਾਂਡਾ ਦੇ ਪ੍ਰਧਾਨ ਮੰਤਰੀ ਮਿਲਟਨ ਸਿੰਗਾਪੁਰ ਦੇ ਦੌਰੇ ਤੇ ਜਾਂਦੇ ਹੈ ਤੇ ਉਸ ਤੋਂ ਪਿੱਛੋਂ ਇਹ ਆਰਮੀ ਦੇ ਨਾਲ ਮਿਲ ਕੇ ਯੁਗਾਂਡਾ ਦੇ ਉੱਤੇ ਕਬਜ਼ਾ ਕਰ ਲੈਂਦਾ ਹੈ ਤੇ ਆਪਣਾ ਤਾਨਾਸ਼ਾਹ ਰਵੱਈਆ ਅਪਣਾਉਂਦਾ ਹੈ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਵੱਲੋਂ ਆਦਮੀਆਂ ਦਾ ਮਾਸ ਜਿਹੜਾ ਹੈ ਖਾਧਾ ਜਾਂਦਾ ਸੀ। ਇਸ ਦੀ ਪੁਸ਼ਟੀ ਇੱਕ ਡਾਕਟਰ ਵੱਲੋਂ ਕੀਤੀ ਗਈ। ਡਾਕਟਰ ਇਸ ਦਾ ਰੂਟੀਨ ਦੇ ਵਿੱਚ ਚੈੱਕਅਪ ਕਰਨ ਲਈ ਆਉਂਦਾ ਸੀ। ਇੱਕ ਦਿਨ ਉਸ ਨੂੰ ਪਿਆਸ ਲੱਗਦੀ ਹੈ, ਉਹ ਫਰਿੱਜ ਨੂੰ ਖੋਲ੍ਹਦਾ ਹੈ। ਜਿਵੇਂ ਹੀ ਡਾਕਟਰ ਫਰਿੱਜ ਨੂੰ ਖੋਲ੍ਹਦਾ ਹੈ, ਉਸ ਦੇ ਵਿੱਚ ਉਹ ਵੇਖ ਕੇ ਹੈਰਾਨ ਹੋ ਜਾਂਦਾ ਹੈ। ਦੋ ਆਦਮੀਆਂ ਦੇ ਸਿਰ ਪਏ ਸਨ ਤੇ ਨਾਲ ਉਹਨਾਂ ਦੇ ਮਾਸ ਦੇ ਟੁਕੜੇ ਵੀ ਸਨ। ਇੱਕ ਹੋਰ ਡਾਕਟਰ ਵੱਲੋਂ ਇੱਕ ਸਟੇਟਮੈਂਟ ਦਿੱਤੀ ਜਾਂਦੀ ਹੈ। ਉਹ ਡਾਕਟਰ ਕਹਿੰਦਾ ਹੈ ਕਿ ਉਹ ਚੀਫ ਜਸਟਿਸ ਦਾ ਪੋਸਟਮਾਰਟਮ ਕਰ ਰਹੇ ਸਨ, ਜਿਸ ਨੂੰ ਈਡੀ ਅਮੀਨ ਵੱਲੋਂ ਮਰਵਾ ਦਿੱਤਾ ਗਿਆ ਸੀ। ਤੇ ਕਹਿੰਦੇ ਆ ਕਿ ਉਦੋਂ ਈਡੀ ਅਮੀਨ ਉਹਨਾਂ ਦੇ ਕੋਲ ਆਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਇਸ ਕਮਰੇ ਦੇ ਵਿੱਚੋਂ ਬਾਹਰ ਚਲੇ ਜਾਓ। ਜਦੋਂ ਡਾਕਟਰ ਆਪਣੀ ਟੀਮ ਦੇ ਨਾਲ ਉਸ ਕਮਰੇ ਦੇ ਵਿੱਚੋਂ ਬਾਹਰ ਚਲੇ ਜਾਂਦੇ ਹੈ, ਕਿਉਂਕਿ ਉਹ ਚੀਫ ਜਸਟਿਸ ਦਾ ਉਸ ਸਮੇਂ ਪੋਸਟਮਾਰਟਮ ਕਰ ਰਹੇ ਸਨ ਤਾਂ ਉਸ ਦਾ ਸਰੀਰ ਖੁੱਲਿਆ ਹੋਇਆ ਸੀ। ਕਹਿੰਦੇ ਆ ਕਿ ਇਸ ਨੇ ਉਸ ਦੇ ਮਾਸ ਦੇ ਟੁਕੜਿਆਂ ਨੂੰ ਵੀ ਖਾਧਾ ਸੀ। ਇੱਥੇ ਤੁਹਾਨੂੰ ਦਰਸ਼ਕੋ ਇਹ ਵੀ ਦੱਸ ਦਿਆਂ ਕਿ ਇਸ ਦੇ ਪੁਰਾਣੇ ਘਰ ਦੇ ਵਿੱਚ ਇੱਕ ਕਮਰਾ ਸੀ ਜਿਸ ਨੂੰ ਇਹ ਹਮੇਸ਼ਾ ਬੰਦ ਰੱਖਦਾ ਸੀ ਤੇ ਉਸ ਦੀ ਸਫਾਈ ਕਦੇ-ਕਦੇ ਸਫਾਈ ਕਰਮਚਾਰੀ ਕਰਿਆ ਕਰਦਾ ਸੀ। ਤੇ ਇਸ ਦੀ ਜੋ ਪਤਨੀ ਸੀ ਪੰਜਵੇਂ ਨੰਬਰ ਦੀ, ਉਸ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਇਸ ਕਮਰੇ ਦੇ ਵਿੱਚ ਅਜਿਹਾ ਕੀ ਹੈ ਜੋ ਇਸ ਨੂੰ ਹਮੇਸ਼ਾ ਬੰਦ ਕਰਕੇ ਰੱਖਿਆ ਜਾਂਦਾ ਹੈ। ਉਸ ਦੇ ਮਨ ਦੇ ਵਿੱਚ ਬਹੁਤ ਸਵਾਲ ਆਉਂਦੇ ਹੈ ਤਾਂ ਇੱਕ ਦਿਨ ਸਫਾਈ ਕਰਮਚਾਰੀ ਨੂੰ ਕਹਿੰਦੀ ਹੈ ਕਿ ਮੈਂ ਇਸ ਕਮਰੇ ਦੇ ਵਿੱਚ ਜਾਣਾ ਚਾਹੁੰਦੀ ਹਾਂ, ਮੈਨੂੰ ਇਸ ਨੂੰ ਖੋਲ੍ਹ ਕੇ ਦਿੱਤਾ ਜਾਏ। ਤਾਂ ਉਹ ਕਹਿੰਦਾ ਹੈ ਕਿ ਮੈਂ ਨਹੀਂ ਅਜਿਹਾ ਕਰ ਸਕਦਾ, ਇਹ ਜਿਹੜਾ ਹੈ ਮੈਨੂੰ ਈਡੀ ਅਮੀਨ ਵੱਲੋਂ ਹੁਕਮ ਦਿੱਤੇ ਗਏ ਹੈ। ਉਹ ਉਸ ਨੂੰ ਕੁਝ ਪੈਸੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਕਿਸੇ ਨੂੰ ਨਹੀਂ ਦੱਸਾਂਗੀ, ਤੂੰ ਇੱਕ ਵਾਰੀ ਇਹ ਕਮਰੇ ਨੂੰ ਖੋਲ੍ਹ ਦੇ।
ਜਿਵੇਂ ਹੀ ਜੋ ਸਫਾਈ ਕਰਮਚਾਰੀ ਹੈ ਉਸ ਕਮਰੇ ਨੂੰ ਖੋਲਦਾ ਆ, ਉਸ ਦੀ ਪਤਨੀ ਦੇਖਦੀ ਹੈ ਕਿ ਅੰਦਰ ਦੋ ਫਰਿੱਜ ਪਏ ਹੋਏ ਆ। ਜਿਵੇਂ ਹੀ ਉਹ ਪਹਿਲੇ ਫਰਿੱਜ ਨੂੰ ਖੋਲਦੀ ਹੈ, ਉਹ ਹੈਰਾਨ ਹੋ ਜਾਂਦੀ ਹੈ। ਉਸ ਦੇ ਵਿੱਚ ਉਸ ਦੇ ਪਹਿਲੇ ਪਤੀ ਦਾ ਸਿਰ ਪਿਆ ਹੋਇਆ ਸੀ। ਦਰਸ਼ਕੋ, ਇੰਨਾ ਤਾਨਾਸ਼ਾਹ ਸੀ ਕਿ ਇਹ ਪਲ ਵਿੱਚ ਵੀ ਲੋਕਾਂ ਦਾ ਕਤਲ ਕਰਵਾ ਦਿੰਦਾ ਸੀ। ਇੱਥੇ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਇਸ ਦੇ ਛੇ ਵਿਆਹ ਹੋਏ ਸਨ ਜੋ ਅਫੀਸ਼ੀਅਲੀ ਹੈ, ਤੇ ਉਹਨਾਂ ਵਿੱਚੋਂ ਤਰਤਾਲੀ ਬੱਚੇ ਪੈਦਾ ਹੋਏ। ਇਸ ਤੋਂ ਇਲਾਵਾ ਕਹਿੰਦੇ ਆ ਕਿ ਤੀਹ ਤੋਂ ਜ਼ਿਆਦਾ ਇਹਦੀਆਂ ਪ੍ਰੇਮਿਕਾਵਾਂ ਸਨ ਤੇ ਸੌ ਤੋਂ ਵੱਧ ਉਹਨਾਂ ਦੇ ਬੱਚੇ ਸਨ। ਕਹਿੰਦੇ ਕਿ ਇਸ ਨੂੰ ਜੇਕਰ ਕੋਈ ਵੀ ਔਰਤ ਸੋਹਣੀ ਲੱਗਦੀ ਸੀ ਤੇ ਉਸ ਨੂੰ ਹਾਸਲ ਕਰਨ ਲਈ ਹਰ ਯਤਨ ਕਰਦਾ ਸੀ। ਕਹਿੰਦੇ ਆ ਕਿ ਇਹ ਉਹਨਾਂ ਦੇ ਪ੍ਰੇਮੀ ਜਾਂ ਪਤੀ ਦਾ ਕਤਲ ਤੱਕ ਕਰਵਾ ਦਿੰਦਾ ਸੀ ਤੇ ਲੋਕ ਜਿਹੜੇ ਐ ਆਪਣੀ ਖੂਬਸੂਰਤੀ ਨੂੰ ਲੁਕਾਉਂਦੇ ਸਨ ਕਿਤੇ ਉਹ ਇਸ ਦੀ ਨਜ਼ਰੇ ਨਾ ਪੈ ਜਾਣ, ਕਿਉਂਕਿ ਇਹ ਫਿਰ ਉਹਨਾਂ ਨੂੰ ਹਰ ਹੀਲੇ ਹਾਸਲ ਕਰਕੇ ਹੀ ਰਹੇਗਾ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਚਾਰ ਅਗਸਤ ਉੱਨੀ ਸੌ ਬਹੱਤਰ ਨੂੰ ਇਹ ਇੱਕ ਐਲਾਨ ਕਰਦਾ ਹੈ। ਇਹ ਕਹਿੰਦਾ ਹੈ ਕਿ ਮੇਰੇ ਸੁਪਨੇ ਦੇ ਵਿੱਚ ਖੁਦਾ ਆਏ ਨੇ, ਉਹ ਕਹਿੰਦੇ ਨੇ ਕਿ ਇਸ ਦੇਸ਼ ਦੇ ਵਿੱਚੋਂ ਏਸ਼ੀਆਈ ਲੋਕਾਂ ਨੂੰ ਬਾਹਰ ਕੱਢ ਦਿੱਤਾ ਜਾਏ। ਦਰਸ਼ਕੋ, ਇਸਨੇ ਨੱਬੇ ਦਿਨਾਂ ਦਾ ਸਮਾਂ ਦਿੱਤਾ ਏਸ਼ੀਆਈ ਲੋਕਾਂ ਨੂੰ ਕਿ ਉਹ ਇਸ ਦੇਸ਼ ਨੂੰ ਛੱਡ ਕੇ ਚਲੇ ਜਾਣ, ਤੇ ਨਾਲ ਹੀ ਸਖਤ ਹੁਕਮ ਵੀ ਸੁਣਾ ਦਿੱਤਾ ਕਿ ਉਹ ਸਿਰਫ ਆਪਣੇ ਨਾਲ ਦੋ ਸੂਟਕੇਸ ਲਿਜਾ ਸਕਦੇ ਹੈ। ਦਰਸ਼ਕੋ, ਦੇਖੋ ਕਿ ਇਹ ਕਿੰਨਾ ਤਾਨਾਸ਼ਾਹ ਸੀਗਾ ਕਿ ਇਹ ਆਪਣੇ ਮੁਲਕ ਦੇ ਵਿੱਚ ਏਸ਼ੀਆਈ ਲੋਕਾਂ ਨੂੰ ਹਰ ਹੀਲੇ ਕੱਢਣਾ ਚਾਹੁੰਦਾ ਸੀ। ਕਹਿੰਦੇ ਆ ਕਿ ਇਸਨੇ ਪਤਾ ਹੀ ਨਹੀਂ ਕਿੰਨੇ ਕਤਲ ਕਰਵਾ ਦਿੱਤੇ ਹੈ। ਲੋਕ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਇਸਨੇ ਛੇ ਲੱਖ ਤੋਂ ਵੱਧ ਜਿਹੜੇ ਹੈ ਕਤਲ ਕਰਵਾ ਦਿੱਤੇ ਸਨ। ਕਹਿੰਦੇ ਆ ਕਿ ਇੰਨਾ ਤਾਨਾਸ਼ਾਹ ਤਾਂ ਬਣਿਆ ਸੀ ਕਿਉਂਕਿ ਇਸਦੇ ਮਾਤਾ-ਪਿਤਾ ਦਾ ਜਦੋਂ ਇਹ ਛੋਟਾ ਸੀ ਉਦੋਂ ਤਲਾਕ ਹੋ ਜਾਂਦਾ ਹੈ ਤੇ ਇਸਦੇ ਮਾਤਾ ਜੀ ਇਸ ਨੂੰ ਆਪਣੇ ਨਾਲ ਰੱਖਦੇ ਹੈ ਜੋ ਕਿ ਵੈਦ ਦਾ ਕੰਮ ਕਰਦੇ ਹੈ। ਤੇ ਕਹਿੰਦੇ ਬਚਪਨ ਦੇ ਵਿੱਚ ਇਸ ਦੇ ਮਨ ਦੇ ਵਿੱਚ ਅਜਿਹੇ ਖਤਰਨਾਕ ਖਿਆਲ ਆਉਂਦੇ ਰਹੇ ਤੇ ਹੌਲੀ-ਹੌਲੀ ਜਦੋਂ ਇਹ ਸਹਾਇਕ ਰਸੋਈਆ ਫੌਜ ਵਿੱਚ ਭਰਤੀ ਹੋਇਆ ਤੇ ਤਰੱਕੀ ਪਾਉਂਦਾ ਹੋਇਆ ਜਦੋਂ ਆਰਮੀ ਦਾ ਚੀਫ ਬਣ ਗਿਆ ਤੇ ਇਸ ਨੇ ਆਪਣਾ ਖੌਫਨਾਕ ਰੂਪ ਜਿਹੜਾ ਆ ਉਹ ਲੋਕਾਂ ਦੇ ਸਾਹਮਣੇ ਲਿਆਂਦਾ ਤੇ ਇਸ ਦੇ ਰਾਜ ਤੋਂ ਅੱਜ ਤੱਕ ਲੋਕ ਜਿਹੜਾ ਆ ਕੰਬਦੇ ਆ। ਇਸ ਦੇ ਰਾਜ ਬਾਰੇ ਕੋਈ ਜੇਕਰ ਸੁਣਦਾ ਆ, ਉਸਦੇ ਕਹਿੰਦੇ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਆ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਦੀ ਦੂਜੇ ਨੰਬਰ ਵਾਲੀ ਜੋ ਪਤਨੀ ਸੀ, ਜਦੋਂ ਉਸ ਨੂੰ ਇਹ ਪਤਾ ਲੱਗਾ ਕਿ ਉਸ ਦਾ ਪਤੀ ਇਨਸਾਨਾਂ ਦੇ ਮਾਸ ਨੂੰ ਖਾਂਦਾ ਆ, ਉਹ ਇਸ ਨੂੰ ਨਫ਼ਰਤ ਕਰਨ ਲੱਗਦੀ ਹੈ। ਕਹਿੰਦੇ ਆ ਕਿ ਇਹ ਉਸ ਨੂੰ ਬਹੁਤ ਪਿਆਰ ਕਰਦਾ ਸੀ ਤੇ ਜਦੋਂ ਉਸ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਆਦਮੀਆਂ ਦੇ ਮਾਸ ਖਾਂਦਾ ਹੈ ਤੇ ਉਹ ਨਫ਼ਰਤ ਕਰਦੀ ਹੈ, ਤਾਂ ਉਹ ਇੱਕ ਵਿਅਕਤੀ ਦੇ ਨਾਲ ਜੋ ਕਿ ਡਾਕਟਰ ਹੁੰਦਾ ਹੈ ਉਸ ਦੇ ਨਾਲ ਆਪਣਾ ਰਿਸ਼ਤਾ ਜੋੜ ਲੈਂਦੀ ਹੈ।
ਤੇ ਜਦੋਂ ਇਹ ਗੱਲ ਈਡੀ ਅਮੀਨ ਨੂੰ ਪਤਾ ਲੱਗਦੀ ਹੈ ਤਾਂ ਕਹਿੰਦੇ ਹੈ ਕਿ ਇਸ ਨੇ ਆਪਣੀ ਪਤਨੀ ਤੇ ਉਸ ਦੇ ਉਸ ਪ੍ਰੇਮੀ ਦਾ ਇੰਨੀ ਬੇਰਹਿਮੀ ਨਾਲ ਕਤਲ ਕੀਤਾ ਕਿ ਲੋਕ ਸੁਣ ਕੇ ਕੰਬ ਗਏ ਸੀ, ਉਹਨਾਂ ਦੇ ਲੂੰ ਕੰਡੇ ਖੜੇ ਹੋ ਗਏ ਸੀ। ਤੇ ਅਸੀਂ ਵੀ ਤੁਹਾਨੂੰ ਜਿਹੜਾ ਹੈ ਉਹ ਬੋਲ ਕੇ ਦੱਸ ਨਹੀਂ ਸਕਦੇ ਕਿ ਕਿੰਨੀ ਬੇਰਹਿਮੀ ਦੇ ਨਾਲ ਇਸਨੇ ਆਪਣੀ ਉਸ ਪਤਨੀ ਦਾ ਤੇ ਉਸਦੇ ਪ੍ਰੇਮੀ ਦਾ ਕਤਲ ਕੀਤਾ ਸੀ। ਕਹਿੰਦੇ ਆ ਕਿ ਇਹ ਉੱਨੀ ਸੌ ਇਕਹੱਤਰ ਤੋਂ ਲੈ ਕੇ ਉੱਨੀ ਸੌ ਉਨਾਸੀ ਤੱਕ ਯੁਗਾਂਡਾ ਦੇ ਵਿੱਚ ਆਪਣਾ ਤਾਨਾਸ਼ਾਹ ਰਾਜ ਚਲਾਉਂਦਾ ਰਿਹਾ। ਉਸ ਤੋਂ ਬਾਅਦ ਇਸਨੇ ਸੋਚਿਆ ਕਿ ਮੈਂ ਤੰਜ਼ਾਨੀਆ ਦੇ ਉੱਤੇ ਕਬਜ਼ਾ ਕਰ ਲਵਾਂ ਤੇ ਉੱਥੇ ਵੀ ਮੇਰਾ ਰਾਜ ਹੋਵੇ। ਪਰ ਕਹਿੰਦੇ ਆ ਕਿ ਜਦੋਂ ਇਸਨੇ ਆਪਣੀ ਆਰਮੀ ਨੂੰ ਉਸ ਦੇਸ਼ ਦੇ ਵਿੱਚ ਭੇਜਿਆ ਤਾਂ ਅੱਗੋਂ ਉਹ ਵੀ ਲੋਕ ਪੂਰੀ ਬਹਾਦਰੀ ਦੇ ਨਾਲ, ਪੂਰੇ ਜਜ਼ਬੇ ਦੇ ਨਾਲ, ਪੂਰੇ ਜੋਸ਼ ਦੇ ਨਾਲ ਇਸ ਦਾ ਮੁਕਾਬਲਾ ਕਰਦੇ ਆ। ਤੇ ਕਹਿੰਦੇ ਆ ਕਿ ਇਹ ਯੁੱਧ ਜਿਹੜਾ ਆ ਕਈ ਮਹੀਨੇ ਚੱਲਦਾ ਆ ਤੇ ਉਸ ਤੋਂ ਬਾਅਦ ਉਸ ਤੰਜ਼ਾਨੀਆ ਦੇਸ਼ ਦੀ ਆਰਮੀ ਯੁਗਾਂਡਾ ਦੇ ਵਿੱਚ ਜਿਹੜੀ ਹੈ ਸ਼ਾਮਲ ਹੋ ਜਾਂਦੀ ਹੈ ਤੇ ਯੁਗਾਂਡਾ ਦੇ ਉੱਤੇ ਕਬਜ਼ਾ ਕਰ ਲੈਂਦੀ ਹੈ ਤੇ ਉਹਨਾਂ ਦੀ ਜਿੱਤ ਹੋ ਜਾਂਦੀ ਹੈ। ਤਾਂ ਫਿਰ ਇਹਨੂੰ ਲੱਗਦਾ ਆ ਕਿ ਹੁਣ ਮੈਂ ਕੀ ਕਰਾਂ। ਦਰਸ਼ਕੋ, ਦੱਸਦੇ ਆ ਕਿ ਲੋਕ ਇਹ ਵੀ ਕਹਿੰਦੇ ਆ ਕਿ ਇਹ ਇੰਨਾ ਤਾਨਾਸ਼ਾਹੀ ਰਵੱਈਆ ਇਸਨੇ ਤਾਂ ਅਪਣਾਇਆ ਸੀ ਕਿਉਂਕਿ ਇਸ ਨੂੰ ਅਰਬ ਕੰਟਰੀਆਂ ਦੀ ਸਪੋਰਟ ਸੀ। ਕਹਿੰਦੇ ਆ ਕਿ ਇਸ ਨੂੰ ਅਫਰੀਕਾ ਦਾ ਹਿਟਲਰ ਕਿਹਾ ਜਾਂਦਾ ਆ, ਇਸ ਨੂੰ ਕਸਾਈ ਕਹਿ ਕੇ ਲੋਕ ਸੰਬੋਧਨ ਕਰਦੇ ਆ। ਤੇ ਜਦੋਂ ਇਹ ਆਪਣਾ ਤਾਨਾਸ਼ਾਹੀ ਰਵੱਈਆ ਇਸ ਹੱਦ ਤੱਕ ਲੈ ਜਾਂਦਾ ਹੈ ਤਾਂ ਲੋਕ ਜਿਹੜਾ ਹੈ ਇਸ ਤੋਂ ਡਰਦੇ ਆ, ਖੌਫ ਖਾਂਦੇ ਆ। ਪਰ ਤੰਜ਼ਾਨੀਆ ਦੇ ਜਿਹੜੇ ਆਰਮੀ ਵਾਲੇ ਸੀ ਉਹਨਾਂ ਨੇ ਇਸ ਨੂੰ ਹਰਾ ਦਿੱਤਾ ਤੇ ਫਿਰ ਇਹ ਭੱਜ ਜਾਂਦਾ ਆ ਅਰਬ ਕੰਟਰੀਆਂ ਦੇ ਵਿੱਚ। ਕਹਿੰਦੇ ਆ ਕਿ ਫਿਰ ਜਦੋਂ ਇਸ ਦੀ ਮੌਤ ਹੁੰਦੀ ਹੈ, ਇਹ ਜੈਦਾ ਦੇ ਵਿੱਚ ਸੀ, ਜੋ ਕਿ ਸਾਊਦੀ ਅਰਬੀਆ ਦਾ ਇੱਕ ਸ਼ਹਿਰ ਹੈ, ਤੇ ਦੋ ਹਜ਼ਾਰ ਤਿੰਨ ਦੇ ਵਿੱਚ ਸੋਲਾਂ ਅਗਸਤ ਨੂੰ ਇਸ ਦੀ ਮੌਤ ਹੁੰਦੀ ਹੈ। ਤੇ ਦਰਸ਼ਕੋ, ਅੱਜ ਵੀ ਜਦੋਂ ਲੋਕ ਇਸ ਦੇ ਰਾਜ ਦੀ ਗੱਲ ਕਰਦੇ ਆ ਤਾਂ ਲੋਕ ਥਰ-ਥਰ ਕੰਬਦੇ ਆ। ਉਹ ਕਹਿੰਦੇ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਖੌਫਨਾਕ ਤੇ ਖਤਰਨਾਕ ਰਾਜਾ ਜਾਂ ਤਾਨਾਸ਼ਾਹ ਨਹੀਂ ਵੇਖਿਆ ਜੋ ਇਨਸਾਨਾਂ ਦੇ ਮਾਸ ਹੀ ਖਾ ਜਾਂਦਾ ਹੋਵੇ, ਜੋ ਇਨਸਾਨਾਂ ਦੇ ਟੁਕੜੇ-ਟੁਕੜੇ ਕਰਕੇ ਉਹਨਾਂ ਨੂੰ ਆਪਣੀ ਫਰਿੱਜ ਦੇ ਵਿੱਚ ਸੰਭਾਲ ਕੇ ਰੱਖਦਾ ਹੋਵੇ ਤਾਂ ਜੋ ਉਹ ਉਹਨਾਂ ਨੂੰ ਖਾ ਸਕੇ। ਦਰਸ਼ਕੋ, ਅਜਿਹੀਆਂ ਹੋਰ ਕਹਾਣੀਆਂ ਦੇ ਲਈ ਤੁਸੀਂ ਸਾਡੇ YouTube channel R D Production ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।